ਸ਼ਹੀਦ ਜਸਬੀਰ ਸਿੰਘ ਦੀ ਚੌਥੀ ਜਿਹੜੀ ਬਰਸੀ ਮਨਾਈ ਜਾ ਰਹੀ ਹੈ ਤੇ ਉਹਨਾਂ ਦਾ ਬੁੱਤ ਸਥਾਪਿਤ ਕੀਤਾ ਗਿਆ ਹੈ ਉਹਨਾਂ ਦੇ ਜੱਦੀ ਪਿੰਡ ਵਈਂਪੂਈ ਵਿਖੇ। ਅੱਜ ਪੁੱਤਰ ਦੀ ਯਾਦ ਨੂੰ ਸਥਾਪਿਤ ਕੀਤਾ ਗਿਆ ਹੈ, ਸੋ ਕੀ ਮਨ ਦੇ ਵਿੱਚ ਕੀ ਵਲਵਲੇ ਨੇ, ਕੀ ਕਹਿਣਾ ਚਾਹੋਗੇ?
ਨਹੀਂ ਓ ਭੁੱਲਣਾ ਵਿਛੋੜਾ ਮੈਨੂੰ ਤੇਰਾ, ਬਾਕੀ ਸਾਰੇ ਦੁੱਖ ਹੀ ਭੁੱਲ ਜਾਣਗੇ, ਪਰ ਰਹਿੰਦੀ ਦੁਨੀਆ ਤਾਈਂ ਤੂੰ ਨਾਂ ਕਮਾ ਗਿਆ। ਤੇ ਮਾਂ ਪਿਓ ਦੀਆਂ ਆਂਦਰਾਂ ਹੁੰਦੀਆਂ, ਇੰਨਾ ਹੀ ਮਤਲਬ ਕਹਿੰਦਾ ਕਹਿੰਦਾ ਜੀ।
ਪਿਤਾ ਜੀ ਭਾਵੁਕ ਨੇ ਇਸ ਵੇਲੇ, ਕਿਉਂਕਿ ਸ਼ਹਾਦਤ ਅੱਜ ਦੇ ਦਿਨ ਪੁੱਤਰ ਨੇ ਦਿੱਤੀ ਸੀ, ਅੱਖਾਂ ਨਮ ਹੋ ਗਈਆਂ ਨੇ।
ਅਸੀਂ ਅੱਜ ਬੜੇ ਹੀ ਭਾਗਿਆਯੋਗ ਹਾਂ ਵੀ ਸ਼ਹੀਦ ਭਾਈ ਜਸਵੀਰ ਸਿੰਘ ਸੂਰੀਆ ਚੱਕਰ ਦਾ ਜੋ ਬੁੱਤ ਪਿੰਡ ਵਈਂਪੂਈ ਸਥਾਪਿਤ ਕੀਤਾ ਵਾ ਔਰ ਰੋਡ ਦੇ ਉੱਤੇ ਆ, ਜੋ ਲੰਘਦਾ ਟੱਪੂਗਾ ਦੇਖੂਗਾ ਸ਼ਹੀਦ ਨੂੰ ਵੀ ਇਹ ਸ਼ਹੀਦ ਭਾਈ ਜਸਵੀਰ ਸਿੰਘ ਦੀ ਜਗ੍ਹਾ ਵਾ। ਇਹ ਤੇ ਬੱਚਿਆਂ ਸਾਡਿਆਂ ਨੂੰ ਬਹੁਤ ਹੀ ਪ੍ਰੇਰਨਾ ਮਿਲੂਗੀ ਵੀ ਸ਼ਹੀਦ ਜਿਹੜੇ ਕੌਮ ਦੇ ਸਰਮਾਏ ਹੁੰਦੇ ਆ ਤੇ ਸ਼ਹੀਦਾਂ ਦੀ ਜਿਹੜੀ ਕੁਰਬਾਨੀ ਉਹ ਜਾਇਆ ਨਹੀਂ ਜਾਂਦੀ।
ਸ਼ਹੀਦ ਸਾਡੀ ਕੌਮ ਦਾ ਸਰਮਾਇਆ ਹੁੰਦੇ ਨੇ, ਤਾਂ ਅੱਜ ਵਈਂਪੂਈ ਵਿਖੇ ਮੌਜੂਦ ਹਾਂ, ਜਿੱਥੇ ਕਿ ਸ਼ਹੀਦ ਜਸਬੀਰ ਸਿੰਘ ਦੀ ਚੌਥੀ ਜਿਹੜੀ ਬਰਸੀ ਮਨਾਈ ਜਾ ਰਹੀ ਹੈ ਤੇ ਉਹਨਾਂ ਦਾ ਬੁੱਤ ਸਥਾਪਿਤ ਕੀਤਾ ਗਿਆ ਹੈ ਉਹਨਾਂ ਦੇ ਜੱਦੀ ਪਿੰਡ ਵਈਂਪੂਈ ਵਿਖੇ। ਤਾਂ ਅੱਜ ਸ਼ਹੀਦ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਤੇ ਇਹ ਉਹਨਾਂ ਦੇ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਦੇ ਮੈਂਬਰ ਨੇ, ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਸਾਰਾ ਕੰਮ ਜਿਹੜਾ ਨੇਪਰੇ ਚੜ੍ਹ ਚੁੱਕਿਆ। ਤਾਂ ਉਹਨਾਂ ਦੇ ਪਿਤਾ ਜੀ ਵੀ ਤਸਵੀਰਾਂ ਵਿੱਚ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ ਆਖਿਰ ਕੀ ਕਹਿਣਾ ਚਾਹੁੰਦੇ ਨੇ। ਅੱਜ ਪੁੱਤ ਦੀ ਸ਼ਹਾਦਤ ਨੂੰ ਯਾਦ ਕੀਤਾ ਗਿਆ। ਸਭ ਤੋਂ ਪਹਿਲਾਂ ਪਿਤਾ ਜੀ ਨਾਲ ਗੱਲਬਾਤ। ਹਾਂਜੀ ਅੰਕਲ ਜੀ, ਅੱਜ ਪੁੱਤਰ ਦੀ ਯਾਦ ਨੂੰ ਸਥਾਪਿਤ ਕੀਤਾ ਗਿਆ, ਸੋ ਕੀ ਮਨ ਦੇ ਵਿੱਚ ਕੀ ਵਲਵਲੇ ਨੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਓ ਭੁੱਲਣਾ ਵਿਛੋੜਾ ਮੈਨੂੰ ਤੇਰਾ, ਬਾਕੀ ਸਾਰੇ ਦੁੱਖ ਹੀ ਭੁੱਲ ਜਾਣਗੇ, ਪਰ ਰਹਿੰਦੀ ਦੁਨੀਆ ਤਾਈਂ ਤੂੰ ਨਾਂ ਕਮਾ ਗਿਆ। ਤੇ ਮਾਂ ਪਿਓ ਦੀਆਂ ਆਂਦਰਾਂ ਹੁੰਦੀਆਂ, ਇੰਨਾ ਹੀ ਮਤਲਬ ਕਹਿੰਦਾ ਕਹਿੰਦਾ ਜੀ।
ਪਿਤਾ ਜੀ ਭਾਵੁਕ ਨੇ ਇਸ ਵੇਲੇ, ਕਿਉਂਕਿ ਸ਼ਹਾਦਤ ਅੱਜ ਦੇ ਦਿਨ ਪੁੱਤਰ ਨੇ ਦਿੱਤੀ ਸੀ, ਅੱਖਾਂ ਨਮ ਹੋ ਗਈਆਂ ਨੇ। ਹਾਲਾਂਕਿ ਉਪਰਾਲਾ ਕੀਤਾ ਗਿਆ ਹੈ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਵੱਲੋਂ। ਜ਼ਿੰਮੇਵਾਰੀ ਕਿਤੇ ਨਾ ਕਿਤੇ ਸਰਕਾਰਾਂ ਦੀ ਹੁੰਦੀ ਹੈ, ਪਰ ਸਰਕਾਰਾਂ ਇਹ ਜ਼ਿੰਮੇਵਾਰੀ ਨਹੀਂ ਨਿਭਾ ਸਕੀਆਂ, ਤਾਂ ਇਹਨਾਂ ਨੇ ਉਪਰਾਲਾ ਕੀਤਾ। ਹਾਂਜੀ ਭਾਈ ਜੀ, ਕੀ ਨਾਮ ਹੈ ਆਪਣਾ, ਕਿਹੜੀ ਜਥੇਬੰਦੀ, ਅੱਜ ਇਹ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ? ਹਾਲਾਂਕਿ ਫਰਜ਼ ਸਰਕਾਰ ਦਾ ਸੀ, ਪਰ ਪੂਰਾ ਤੁਸੀਂ ਕੀਤਾ ਜੀ।
ਪਹਿਲਾਂ ਆਪਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਸਾਡੇ ਸੂਬਾ ਪ੍ਰਧਾਨ ਸਰਦਾਰ ਗੁਰਦੀਪ ਸਿੰਘ ਟਾਂਡਾ, ਜਿਨ੍ਹਾਂ ਨੇ ਸਾਨੂੰ ਤਰਨਤਾਰਨ ਡਿਸਟ੍ਰਿਕਟ ਨੂੰ ਜ਼ਿਲ੍ਹਾ ਪ੍ਰਧਾਨ ਮੈਂ ਕੈਪਟਨ ਦਿਲਬਾਗ ਸਿੰਘ, ਸਾਨੂੰ ਸਾਡੀ ਟੀਮ ਨੂੰ ਸੇਵਾ ਲਾਈ ਸੀ ਵੀ ਪਿੰਡ ਵਈਂਪੂਈ ਦੇ ਵਿੱਚ ਦੋ ਸਿੰਘ ਸ਼ਹੀਦ ਆ, ਉਹਨਾਂ ਦੇ ਬੁੱਤ ਆਪਾਂ ਪਿੰਡ ਵਿੱਚ ਸਥਾਪਿਤ ਕਰਨੇ ਆ।
ਅਸੀਂ ਸਰਕਾਰਾਂ, ਡੀਸੀ ਤੱਕ ਵੀ ਘੁੰਮੇ, ਕਾਫੀ ਦਰਾ ਘੁੰਮੇ, ਲੇਕਿਨ ਸਾਨੂੰ ਉੱਥੋਂ ਨਹੀਂ ਇਹ ਹਾਸਲ ਹੋਇਆ। ਪਰ ਫਿਰ ਅਸੀਂ ਆਪ ਵਿਚਾਰ ਕੀਤੇ ਵੀ ਅਸੀਂ ਕਿਉਂ ਨਾ ਆਪ ਕਰਕੇ ਸੇਵਾ ਇਸ ਜਗ੍ਹਾ ਤੇ ਆਪਾਂ ਸ਼ਹੀਦਾਂ ਦੇ ਬੁੱਤ ਉਹਨਾਂ ਦੇ ਨਾਂ ਕਰਾਈਏ ਦਰਜ। ਫਿਰ ਉਸ ਤੋਂ ਬਾਅਦ ਅਸੀਂ ਪਿੰਡ ਦੀ ਪੰਚਾਇਤ ਨਾਲ ਕੀਤਾ ਸਲਾਹ ਮਸ਼ਵਰਾ, ਸਾਡੇ ਮੈਂਬਰ ਸਾਹਿਬ ਸਾਨੂੰ ਮਿਲੇ, ਉਹਨਾਂ ਸਾਨੂੰ ਹਾਂ ਦਾ ਲਾਰਾ ਮਾਰਿਆ ਵੀ ਅਸੀਂ ਤੁਹਾਡੇ ਨਾਲ ਆ, ਤੁਹਾਡੇ ਨਾਲ ਦੇਵਾਂਗੇ। ਤੇ ਇਹ ਕਰਕੇ ਅਸੀਂ ਅੱਜ ਬੜੇ ਹੀ ਭਾਗਿਆ ਯੋਗ ਹਾਂ ਵੀ ਸ਼ਹੀਦ ਭਾਈ ਜਸਵੀਰ ਸਿੰਘ ਸੂਰੀਆ ਚੱਕਰ ਦਾ ਜੋ ਬੁੱਤ ਪਿੰਡ ਵਈਂਪੂਈ ਸਥਾਪਿਤ ਕੀਤਾ ਵਾ ਔਰ ਰੋਡ ਦੇ ਉੱਤੇ ਆ, ਜੋ ਲੰਘਦਾ ਟੱਪੂਗਾ ਦੇਖੂਗਾ ਸ਼ਹੀਦ ਨੂੰ ਵੀ ਇਹ ਸ਼ਹੀਦ ਭਾਈ ਜਸਵੀਰ ਸਿੰਘ ਦੀ ਜਗ੍ਹਾ ਵਾ। ਤੇ ਇਹ ਤੇ ਬੱਚਿਆਂ ਸਾਡਿਆਂ ਨੂੰ ਬਹੁਤ ਹੀ ਪ੍ਰੇਰਨਾ ਮਿਲੂਗੀ ਵੀ ਸ਼ਹੀਦ ਜਿਹੜੇ ਕੌਮ ਦੇ ਸਰਮਾਏ ਹੁੰਦੇ ਆ ਤੇ ਸ਼ਹੀਦਾਂ ਦੀ ਜਿਹੜੀ ਕੁਰਬਾਨੀ ਉਹ ਜਾਇਆ ਨਹੀਂ ਜਾਂਦੀ। ਇੰਨਾ ਕੁਝ ਕਹਿੰਦਾ ਆ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਬੇਦਾਰ ਸਾਹਿਬ, ਕਿਤੇ ਨਾ ਕਿਤੇ ਸਰਕਾਰਾਂ ਦਾ ਵੀ ਫਰਜ਼ ਹੁੰਦਾ ਹੈ। ਇੱਥੋਂ ਲਾਗੇ ਹੀ ਗੋਇੰਦਵਾਲ ਸਾਹਿਬ ਕਸਬਾ ਹੈ, ਉੱਥੇ ਤੋਂ ਵੀ ਸੂਬੇਦਾਰ ਸ਼ਹੀਦ ਹੋਏ ਨੇ, ਲੰਘੀਦਾ ਹੈ ਉਧਰ ਦੀ, ਤਾਂ ਉਹਨਾਂ ਦੀ ਵੀ ਜਿਹੜੀ ਯਾਦਗਾਰ ਅਜੇ ਤੱਕ ਨਹੀਂ ਬਣਾਈ ਗਈ। ਬੜੀ ਗੰਦੀ ਜਗ੍ਹਾ ਹੈ ਜਿੱਥੇ ਉਹਨਾਂ ਦਾ ਮਤਲਬ ਘਰ ਦੇ ਫੋਟੋ ਕਈ ਵਾਰ ਲਾ ਜਾਂਦੇ ਨੇ, ਤਾਂ ਆਪੇ ਹੀ ਕਈ ਵਾਰ ਉਹਨਾਂ ਨੂੰ ਲਾਹ ਕੇ ਵਾਪਸ ਲਿਜਾਣੀ ਪੈਂਦੀ ਹੈ, ਕਿਉਂਕਿ ਸਾਂਭ ਸੰਭਾਲ ਨਹੀਂ ਹੈਗੀ ਹੈ। ਉੱਥੇ ਆਮ ਦੇਖਿਆ ਜਾਵੇ ਤਾਂ ਗੰਦਗੀ ਹੈ, ਗਾਵਾਂ ਵੱਛੇ ਵੀ ਕਈ ਵਾਰ ਉਹਨਾਂ ਦੀ ਜਿੱਥੇ ਸੰਸਕਾਰ ਕੀਤਾ ਸੀ ਉੱਥੇ ਬੈਠੇ ਹੁੰਦੇ ਨੇ। ਤਾਂ ਕਿਤੇ ਨਾ ਕਿਤੇ ਚਾਹੀਦਾ ਹੈ ਸਰਕਾਰਾਂ ਨੂੰ ਸ਼ਹੀਦਾਂ ਨੂੰ ਜਿਹੜਾ ਅਣਗੌਲਿਆ ਨਾ ਕੀਤਾ ਜਾਵੇ।
ਇਹ ਜੀ ਸਰਕਾਰਾਂ ਦੀ ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਸਰਕਾਰਾਂ ਦੀ ਹੈ, ਪਰ ਕਰੀਏ ਕੀ, ਸਰਕਾਰਾਂ ਵੀ ਆਉਂਦੀਆਂ ਚਲੇ ਜਾਂਦੀਆਂ ਤੇ ਪਰ ਸ਼ਹੀਦਾਂ ਦੇ ਨਾਂ ਨੂੰ ਨਹੀਂ ਇਹ ਸਮਝਦੇ ਵੀ ਸ਼ਹੀਦ ਕਿੱਦਾਂ, ਕੌਮ ਦੇ ਸ਼ਹੀਦ ਜਿਹੜੇ ਆ ਕਿੱਦਾਂ ਹੁੰਦੇ ਆ ਤੇ ਕਿੱਦਾਂ ਉਹਨਾਂ ਦੇ ਪਰਿਵਾਰ ਨੂੰ ਦੁੱਖ ਵਿਛੋੜਾ ਪਿਆ ਜਾਂਦਾ। ਤੇ ਜੇ ਸਰਕਾਰਾਂ ਇਹ ਚੀਜ਼ਾਂ ਨੂੰ ਸਮਝਦੇ ਤੇ ਇਹੋ ਜਿਹਾ ਸਾਨੂੰ ਨੌਬਤ ਨਾ ਆਵੇ ਸਾਬਕਾ ਸੈਨਿਕਾਂ ਨੂੰ ਇਹੋ ਜਿਹੇ ਕੰਮ ਕਰਨ ਦੀ। ਤੇ ਉਹ ਆਪ ਹੀ ਸਰਕਾਰਾਂ ਕਰ ਦੇਣ। ਅਸੀਂ ਗਏ ਸਰਕਾਰਾਂ, ਪਰ ਸਰਕਾਰਾਂ ਨੇ ਸਾਡੀ ਨਹੀਂ ਸੁਣੀ। ਅਸੀਂ ਡੀਸੀ ਦਫ਼ਤਰ ਵੀ ਗਏ, ਕਾਫੀ ਜਗ੍ਹਾ ਗਏ, ਲੇਕਿਨ ਹਾਰ ਕੇ ਫਿਰ ਸਾਨੂੰ ਹੀ ਆਪਣਾ ਇਹ ਚੁੱਕਣਾ ਪਿਆ ਸਾਰਾ ਕੁਝ ਮੁੱਦਾ। ਤਾਂ ਹੀ ਜਾ ਕੇ ਮੁੜ ਕੇ ਸ਼ਹੀਦ ਭਾਈ ਜਸਵੀਰ ਸਿੰਘ ਸੂਰਿਆ ਚੱਕਰ ਦਾ ਲਾਇਆ। ਜੇ ਸਾਡੇ ਹੋ ਸਕਦਾ ਉਹ ਵੀ ਸੇਵਾ ਝੋਲੀ ਪਈ ਤਾਂ ਅਸੀਂ ਉਹ ਵੀ ਸੇਵਾ ਨਿਭਾਵਾਂਗੇ ਗੋਇੰਦਵਾਲ ਸਾਹਿਬ ਵਾਲੀ ਵੀ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਵੱਲੋਂ, ਜਿਨ੍ਹਾਂ ਵੱਲੋਂ ਅੱਜ ਉਪਰਾਲਾ ਕੀਤਾ ਗਿਆ ਤੇ ਪਿੰਡ ਵਈਂਪੂਈ ਵਿਖੇ ਸ਼ਹੀਦ ਜਸਬੀਰ ਸਿੰਘ ਦੀ ਬਰਸੀ ਦੇ ਮੌਕੇ ਅੱਜ ਉਹਨਾਂ ਦਾ ਜਿਹੜਾ ਬੁੱਤ ਇੱਥੇ ਸਥਾਪਿਤ ਕੀਤਾ ਗਿਆ ਹੈ ਤੇ ਸਾਰਾ ਪਿੰਡ ਅੱਜ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰ ਰਿਹਾ ਹੈ। ਕੈਮਰਾਮੈਨ ਅਮਨ ਨਾਲ ਰਵੀ ਖਹਿਰਾ, punjabi lok channel, ਪਿੰਡ ਵਈਂਪੂਈ।